ਜੈਕਾਰਾ ਗੁਫਾ ਦੇ ਵਾਸੀ ਦਾ।
ਬਾਬਾ ਜੀ ਮਹਾਰਾਜ ਦਾ 53ਵਾਂ ਚਾਲਾ ਹੈ, ਜਿਹੜਾ ਕੱਲ੍ਹ ਨੰਗਲ ਤੋਂ ਸ਼੍ਰੀ ਸਿੱਧ ਬਾਬਾ ਬਾਲਕ ਨਾਥ ਮੰਦਿਰ, ਦੁਰਗਾ ਮੰਦਿਰ ਨੰਗਲ ਤੋਂ ਚੱਲਿਆ, ਜਿਸ ਮੰਦਿਰ ਦੇ ਮੇਰੇ ਪਿਤਾ ਸ਼੍ਰੀ ਮਾਸਟਰ ਬਿਹਾਰੀ ਲਾਲ ਜੀ ਤੇ ਮੈਂ ਉਹਨਾਂ ਦੇ ਨਾਲ ਸੰਸਥਾਪਕ ਹਾਂ। ਪਿਤਾ ਜੀ ਦੇ ਦੱਸੇ ਹੋਈ ਪਰੰਪਰਾ ਨੂੰ ਨਿਰੰਤਰ ਨਿਭਾਉਂਦੇ ਹੋਏ ਵੱਡਾ ਪੁੱਤਰ ਹੋਣ ਦੇ ਨਾਤੇ ਇਹ ਚਾਲਾ ਜਿਹੜਾ ਹੈ ਨਿਰੰਤਰ ਚੱਲਿਆ ਹੋਇਆ ਹੈ। ਨੰਗਲ ਤੋਂ ਚੱਲ ਕੇ ਚਾਲੇ ਸੰਗਤ ਵਿੱਚ ਲਗਭਗ 2000 ਸੰਗਤ ਜਿਹੜੀ ਹੈ ਉਹ ਸ਼ਾਹ ਤਲਾਈ ਪਹੁੰਚੀ ਹੈ, ਜਿੱਥੇ ਅਟੂਟ ਲੰਗਰ ਵਰਤਿਆ ਹੈ। ਕਿਸੇ ਦਾ ਕਾਰਡ ਚੈੱਕ ਨਹੀਂ ਕੀਤਾ ਗਿਆ, ਕਿਸੇ ਨੂੰ ਟੋਕਨ ਨਹੀਂ ਦੇਖਿਆ ਗਿਆ। ਰਾਤ ਲਗਭਗ 2:30 ਵਜੇ ਤੱਕ ਚੌਂਕੀ ਜਿਹੜੀ ਹੈ ਬਾਬਾ ਜੀ ਮਹਾਰਾਜ ਦੀ 9 ਵਜੇ ਤੋਂ ਸ਼ੁਰੂ ਹੋ ਕੇ ਚੱਲੀ ਹੈ ਔਰ ਹੁਣ ਸਵੇਰੇ ਪਵਿੱਤਰ ਗੁਫਾ ਦੇ ਦਰਸ਼ਨਾਂ ਵਾਸਤੇ ਸੰਗਤ ਦੇ ਨਾਲ ਜਾ ਰਹੇ ਹਾਂ ਔਰ ਮਹਾਰਾਜ ਕਿਰਪਾ ਕਰੇ, ਦਰਸ਼ਨ ਕਰਕੇ ਵਾਪਸੀ ਸਰਾਂ ਦੇ ਵਿੱਚ ਆ ਕੇ ਲੰਗਰ ਦੀ ਵਿਵਸਥਾ ਕੀਤੀ ਹੋਈ ਹੈ। ਭਗਤਾਂ ਨੇ ਲੰਗਰ ਛਕ ਕੇ ਬਾਬਾ ਜੀ ਕੋਲੋਂ ਛੁੱਟੀਆਂ ਲੈ ਕੇ, ਛੁੱਟੀਆਂ ਮੰਗ ਕੇ ਦਰਬਾਰ ਤੋਂ ਰਵਾਨਗੀ ਵਾਪਸੀ ਨੰਗਲ ਦੀ ਹੋ ਜਾਣੀ ਹੈ ਔਰ ਅਗਲਾ ਚਾਲੇ ਦੀ ਡੇਟ ਜਿਹੜੀ ਹੈ ਉਹ 4 ਮਈ ਫਿਕਸ ਕਰ ਦਿੱਤੀ ਹੈ। ਜੈ ਬਾਬੇ ਦੀ, ਜੈ ਮਾਤਾ ਦੀ, ਜੈ ਮੇਰੇ ਗੁਰੂ ਮਹਾਰਾਜ ਦੀ, ਜੈ ਮੇਰੇ ਪਿਤਾ ਸ਼੍ਰੀ ਬਿਹਾਰੀ ਲਾਲ ਜੀ ਦੀ।
ਜੈਕਾਰਾ ਪੌਣਾਹਾਰੀ ਦਾ।
ਮੇਰਾ ਨਾਮ ਸੰਤੋਸ਼ ਸ਼ਰਮਾ ਹੈ।
ਤੇ ਕੀ ਕਹੋਗੇ ਇਸ ਚਾਲੇ ਬਾਰੇ?
ਇਸ ਚਾਲੇ ਦੇ ਬਾਰੇ ਇਸ ਤਰ੍ਹਾਂ ਹੈ ਜੀ, ਇਹ 53ਵਾਂ ਚਾਲਾ ਹੈ ਤੇ ਇਸ ਦੇ ਵਾਸਤੇ ਪੂਰਾ ਸਾਲ ਅਸੀਂ ਤਿਆਰੀਆਂ ਕਰਦੇ ਰਹਿੰਦੇ ਹਾਂ ਤੇ ਸਾਡੀ ਮਹਿਲਾ ਮੰਡਲੀ ਵੀ ਹੈ ਇੱਕ ਬਣੀ ਹੋਈ ਤੇ ਅਸੀਂ ਵੀ ਸਤਸੰਗ ਕਰਕੇ ਥੋੜ੍ਹਾ ਬਹੁਤ ਪੈਸਾ ਇਕੱਠਾ ਕਰਦੇ ਹਾਂ, ਜੋ ਚੜ੍ਹਾਵਾ ਹੁੰਦਾ ਉਹ ਲੈ ਕੇ ਆਉਂਦੇ ਹਾਂ ਤਾਂ ਥੋੜ੍ਹਾ ਬਹੁਤ ਯੋਗਦਾਨ ਅਸੀਂ ਵੀ ਪਾਉਂਦੇ ਹਾਂ ਤੇ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਇਹ ਚਾਲਾ ਜਿਹੜਾ ਇਹ ਸਫਲ ਹੁੰਦਾ ਹੈ। ਤੇ ਇਹਦੇ ਵਾਸਤੇ ਮਤਲਬ ਅਸੀਂ ਕਿਸੇ ਤੋਂ ਚੰਦਾ ਨਹੀਂ ਮੰਗਦੇ ਕਿਸੇ। ਹਾਂਜੀ।
ਜਿਹੜੇ ਲੋਕ ਜਿਹੜੇ ਆਉਂਦੇ ਆ ਯਾਤਰੀ, ਉਹਨਾਂ ਨੂੰ ਕਿੱਦਾਂ ਦੀ ਸੁਵਿਧਾਵਾਂ ਦਿੰਦੇ ਹੋ ਤੁਸੀਂ, ਕਿਸ ਤਰ੍ਹਾਂ ਦੀ?
ਉਹਨਾਂ ਨੂੰ ਇਸ ਤਰ੍ਹਾਂ ਹੈ ਜੀ, ਮਤਲਬ ਇਸ ਤਰ੍ਹਾਂ ਰਹਿਣ ਵਾਸਤੇ ਇੱਥੇ ਅਸੀਂ ਉਹਨਾਂ ਨੂੰ ਇੰਤਜ਼ਾਮ ਕਰਾ ਦਿੰਦੇ ਹਾਂ, ਸਰਾਏ 'ਚ ਕਰਾ ਦਿੰਦੇ ਹਾਂ ਇੰਤਜ਼ਾਮ। ਤੇ ਬਾਕੀ ਇੱਕ ਲੰਗਰ ਦਾ ਜਿਹੜਾ ਹੈ, ਉਹਨਾਂ ਨੂੰ ਖਾਣ ਪੀਣ ਦਾ ਸਾਰਾ ਹਰ ਸੁਵਿਧਾ ਜਿਹੜੀ ਹੈ ਇੱਥੇ ਉਪਲਬਧ ਕਰਵਾਉਂਦੇ ਹਾਂ। ਤੇ
ਕਿੰਨੇ ਕੁ ਲੋਕ ਆਉਂਦੇ ਆ ਜੀ?
ਮਤਲਬ 1,500 ਤੋਂ 2000 ਤਾਂ ਮੈਨੂੰ ਲੱਗਦਾ ਹੈ ਕਿ ਅੱਜ ਵੀ ਸੀਗਾ ਇਸ ਚਾਲੇ ਨਾਲ, ਤੇ ਇੰਨੀ ਕੁ ਸੰਗਤ ਹੋ ਜਾਂਦੀ ਹੈ ਜੀ।
ਤੇ ਕਿਸ ਤਰ੍ਹਾਂ ਦਾ ਮਾਹੌਲ ਹੁੰਦਾ ਜੀ ਜਿਹੜਾ?
ਬਹੁਤ ਅੱਛਾ ਭਕਤੀ ਭਾਵਪੂਰਨ ਮਾਹੌਲ ਹੁੰਦਾ ਹੈ ਜੀ, ਬਹੁਤ ਅੱਛਾ ਲੱਗਦਾ ਹੈ ਔਰ ਸਾਰੀ ਸੰਗਤ ਬਹੁਤ ਖੁਸ਼ ਹੁੰਦੀ ਹੈ ਇਸ ਚਾਲੇ 'ਚ ਆ ਕੇ ਤੇ ਆਪਣੇ ਆਪ ਨੂੰ ਧੰਨ ਸਮਝਦੀ ਹੈ ਕਿ ਅਸੀਂ ਇਸ ਬਾਬਾ ਬਾਲਕ ਨਾਥ ਜੀ ਦੇ ਦਰਬਾਰ ਦੇ ਦਰਸ਼ਨ ਕਰਕੇ ਜਾਂਦੇ ਹਾਂ ਜੀ।
ਚੱਲ ਕੇ ਆਉਂਦਾ ਜੀ ਇਹ?
ਇਹ ਨੰਗਲ ਸਿੱਧ ਬਾਬਾ ਬਾਲਕ ਨਾਥ ਦੁਰਗਾ ਮੰਦਿਰ ਨੰਗਲ, ਜੋ ਕਿ ਮੇਰੇ ਸਸੁਰ ਸਾਹਿਬ ਮਾਸਟਰ ਬਿਹਾਰੀ ਲਾਲ ਸ਼ਰਮਾ ਜੀ ਸੰਸਥਾਪਕ ਹੈ ਜਿਸ ਮੰਦਿਰ ਦੇ, ਉੱਥੋਂ ਚੱਲਦਾ ਹੈ। ਤੇ ਮੇਰੇ ਹਸਬੈਂਡ, ਇਹ ਬਾਬਾ ਪ੍ਰਦੀਪ ਜੀ ਜੋ ਹੈ, ਇਹ ਮੇਰੇ ਹਸਬੈਂਡ ਹੈ, ਇਹ ਉਹਨਾਂ ਦੇ ਬੜੇ ਬੇਟੇ ਹੈ। ਤੇ ਇਹ ਉੱਥੋਂ ਮਤਲਬ ਉਹਨਾਂ ਦੇ ਪਿਤਾ, ਆਪਣੇ ਪਿਤਾ ਜੀ ਦੀ ਪਰੰਪਰਾ ਨੂੰ ਨਿਭਾਉਂਦੇ ਹੋਏ ਇਸ ਚਾਲੇ ਨੂੰ ਲੈ ਕੇ ਆਉਂਦੇ ਆ ਤੇ ਸ਼ਾਹ ਤਲਾਈ ਆ ਕੇ ਪੂਰੀ ਰਾਤ ਗੁਣਗਾਨ ਕਰਦੇ ਆ, ਸਤਸੰਗ ਕਰਦੇ ਆ ਤੇ ਸਵੇਰ ਨੂੰ ਜਾ ਕੇ ਦਰਬਾਰ ਤੇ ਮੱਥਾ ਟੇਕ ਕੇ ਬਾਕੀ ਸੰਗਤਾਂ ਜਿਹੜੀਆਂ ਹੈ, ਫਿਰ ਸਾਰੀਆਂ ਸੰਗਤਾਂ ਜਿਹੜੀਆਂ ਵਾਪਸੀ ਕਰਦੀਆਂ।
ਆਈਆਂ ਹੋਈਆਂ ਸੰਗਤਾਂ ਨੂੰ ਕੀ ਕਹੋਗੇ, ਜਿਹੜੇ ਆਈਆਂ ਸੰਗਤਾਂ ਮੱਥਾ ਟੇਕਿਆ ਉਹਨਾਂ ਨੇ?
ਆਈਆਂ ਸੰਗਤਾਂ ਨੂੰ ਇਹੀ ਕਹਿੰਦੇ ਆ ਜੀ, ਇੱਕ ਤਾਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅਗਰ ਇਹ ਚਾਲਾ ਸਫਲ ਹੁੰਦਾ ਹੈ ਤਾਂ ਉਹਨਾਂ ਦੀ ਹੀ ਸਹਿਯੋਗ ਨਾਲ ਔਰ ਉਹਨਾਂ ਦੀ ਹੀ ਸ਼ਰਧਾ ਨਾਲ ਹੁੰਦਾ ਹੈ। ਤੇ ਦੂਜਾ ਅਸੀਂ ਇਹ ਕਹਿੰਦੇ ਆ ਕਿ ਉਹ ਨਾਥ ਜਿਹੜਾ ਹੈ, ਉਹ ਸਾਰਿਆਂ ਦੀਆਂ ਝੋਲੀਆਂ ਇੰਨੀਆਂ ਭਰੇ ਕਿ ਉਹ ਬਾਰ-ਬਾਰ, ਬਾਰ-ਬਾਰ ਇਸ ਚਾਲੇ 'ਚ ਹਮੇਸ਼ਾ ਆਉਂਦੇ ਰਹਿਣ ਔਰ ਹਮੇਸ਼ਾ ਉਸ ਨਾਥ ਦੀਆਂ ਜਿਹੜੀਆਂ ਹੈ ਉਹ ਮਿਹਰਬਾਨੀਆਂ ਔਰ ਉਹਦੀਆਂ ਕਿਰਪਾ ਜਿਹੜੀ ਹੈ ਉਹ ਪ੍ਰਾਪਤ ਕਰਦੇ ਰਹਿਣ। ਤੇ ਹੋਰ ਇੱਕ ਮੈਸੇਜ ਦੇਣਾ ਚਾਹੁੰਦੀ ਹਾਂ ਸੰਗਤਾਂ ਨੂੰ ਸਾਰੀਆਂ ਨੂੰ ਕਿ ਅਸੀਂ ਇੱਕ ਧਾਰਮਿਕ ਸਥਲ ਤੇ ਆਏ ਹੋਏ ਹਾਂ ਤੇ ਧਾਰਮਿਕ ਸਥਲ ਤੇ ਆਉਣ ਕਰਕੇ ਸਾਨੂੰ ਸਾਫ਼ ਸਫਾਈ ਦਾ ਜਿਹੜਾ ਹੈ ਉਹ ਖਾਸ ਧਿਆਨ ਰੱਖਣਾ ਚਾਹੀਦਾ ਹੈ, ਕਿਉਂਕਿ ਅਸੀਂ ਸਾਰੇ ਜਿਸ ਇਕੱਠੇ ਲੋਕ ਹੁੰਦੇ ਹਾਂ ਤਾਂ ਕਾਫੀ ਜ਼ਿਆਦਾ ਕੂੜਾ ਕਰਕਟ ਕਚਰਾ ਸਭ ਇਕੱਠਾ ਹੋ ਜਾਂਦਾ ਹੈ। ਤਾਂ ਸਾਡੀ ਡਿਊਟੀ ਬਣਦੀ ਹੈ ਕਿ ਉਹਨੂੰ ਅਸੀਂ ਸਾਫ਼ ਕਰਕੇ ਜਾਈਏ ਤਾਂ ਕਿ ਸਫਾਈ ਜਿਹੜੀ ਹੈ ਉਹ ਬਣੀ ਰਹੇ ਤੇ ਸੰਗਤਾਂ ਜਿਹੜੀਆਂ ਹੋਰ ਵੀ ਆਉਂਦੀਆਂ ਰਹਿੰਦੀਆਂ ਤਾਂ ਉਹਨਾਂ ਨੂੰ ਲਈ ਵੀ ਸੁਵਿਧਾ ਹੋਵੇ ਤੇ ਸਫਾਈ ਦਾ ਵੀ ਉਹਨਾਂ ਨੂੰ ਧਿਆਨ ਰੱਖਣਾ ਚਾਹੀਦਾ ਹੈ। ਬਾਕੀ ਸਾਰੀਆਂ ਸੰਗਤਾਂ ਬੜੀਆਂ ਸ਼ਰਧਾ ਨਾਲ ਆਉਂਦੀਆਂ ਹੈ, ਬਹੁਤ ਹੀ ਭਾਵ ਜੋਸ਼ ਹਰ ਭਾਵਨਾ ਨਾਲ ਉਹ ਸੇਵਾ ਕਰਦੀਆਂ ਇੱਥੇ। ਸਿਰਫ ਇਹ ਹੈ ਕਿ ਸਫਾਈ ਦਾ ਉਹਨਾਂ ਨੂੰ ਖਾਸ ਧਿਆਨ ਰੱਖਣਾ ਚਾਹੀਦਾ ਹੈ ਕਿਉਂਕਿ ਉਹ ਬਹੁਤ ਜ਼ਰੂਰੀ।
ਜੈਕਾਰਾ ਦੂਧਾਧਾਰੀ ਦਾ।